ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਤਿੰਨ ਨੰਬਰ ਅਧਿਆਏ ਆ ਜਿਹੜਾ ਸ਼ੁਰੂ ਕੀਤਾ ਹੋਇਆ, ਔਰ ਉਹ ਤਿੰਨ ਨੰਬਰ ਅਧਿਆਏ ਦੇ ਵਿੱਚ ਆਪਾਂ ਗੁਣਜ ਤੇ ਗੁਣਨਖੰਡਾਂ ਬਾਰੇ ਗੱਲ ਕਰ ਚੁੱਕੇ ਹਾਂ। ਹੁਣ ਬੇਟਾ ਆਪਾਂ ਜਿਸਤ ਤੇ ਟਾਂਕ ਸੰਖਿਆਵਾਂ ਦੇ ਬਾਰੇ ਵੀ ਥੋੜ੍ਹੀ ਜਿਹੀ ਆ ਯਾਦ ਰੱਖੋ ਵਾਲੇ ਪੁਆਇੰਟ ਆ ਬੇਟਾ, ਇਹ ਬਹੁਤ ਮਹੱਤਵਪੂਰਨ ਆ। ਕਿਸੇ ਵੇਲੇ ਇਹ ਸਿੱਧਾ ਹੀ ਪੁਆਇੰਟ ਆ ਜਾਂਦਾ ਹੁੰਦਾ ਵੀ ਇਹ ਪੁਆਇੰਟ ਦੱਸੋ ਠੀਕ ਆ ਕਿ ਗਲਤ ਆ, ਠੀਕ ਆ, ਤਾਂ ਕਰਕੇ ਮੈਂ ਕਵਰ ਕਰ ਰਿਹਾ। ਕਹਿੰਦਾ ਧਿਆਨ ਦਿਓ, ਕਹਿੰਦਾ ਜੇਕਰ ਕਿਸੇ ਸੰਖਿਆ ਦਾ ਇਕਾਈ ਸਥਾਨ ਦਾ ਅੰਕ ਜ਼ੀਰੋ ਦੋ ਚਾਰ ਛੇ ਅੱਠ ਹੋਵੇ ਤਾਂ ਸੰਖਿਆ ਜਿਸਤ ਹੋਵੇਗੀ। ਠੀਕ ਹੈ, ਕੋਈ ਸੰਖਿਆ ਜਿਸਤ ਸੰਖਿਆ ਹੈਗੀ ਹੈ ਜਾਂ ਨਹੀਂ, ਉਹਦਾ ਇਕਾਈ ਸਥਾਨ ਦਾ ਅੰਕ ਦੇਖ ਲੈਣਾ। ਜਿਵੇਂ ਮੰਨ ਲਓ ਪਚਵੰਜਾ ਆ, ਤਾਂ ਇਹਦਾ ਇਕਾਈ ਅੰਕ ਕੀ ਹੈ ਬੇਟਾ? ਇਹ ਪੰਜ ਆ, ਹੈ ਨਾ? ਇਹ ਟਾਂਕ ਆ, ਕਲੀ ਦੇ ਵਿੱਚ ਆ, ਇਸ ਕਰਕੇ ਟਾਂਕ ਸੰਖਿਆ ਹੋਵੇਗੀ। ਜੇਕਰ ਇਕਾਈ ਸਥਾਨ ਦਾ ਅੰਕ ਇੱਕ, ਤਿੰਨ, ਪੰਜ, ਸੱਤ ਜਾਂ ਨੌ ਹੋਵੇ ਤਾਂ ਸੰਖਿਆ ਟਾਂਕ ਹੋਵੇਗੀ। ਮੇਰਾ ਖਿਆਲ ਹੈ ਜਿਸਤ ਤੇ ਟਾਂਕ ਦਾ ਪਤਾ ਲੱਗ ਗਿਆ ਤੁਹਾਨੂੰ। ਅੱਗੇ ਕਹਿੰਦਾ ਜਿਸਤ ਸੰਖਿਆ ਹਮੇਸ਼ਾ ਦੋ ਨਾਲ ਵੰਡੀ ਜਾਂਦੀ ਹੈ ਅਤੇ ਦੋ ਹਮੇਸ਼ਾ ਜਿਸਤ ਸੰਖਿਆ ਦਾ ਗੁਣਨਖੰਡ ਹੁੰਦਾ ਹੈ। ਤਾਂ ਜਿੰਨੀਆਂ ਵੀ ਜਿਸਤ ਸੰਖਿਆਵਾਂ ਮੰਨ ਲਓ ਬੇਟਾ ਅੱਠ ਆ, ਤਾਂ ਕਹਿੰਦਾ ਦੋ ਦੇ ਨਾਲ ਪੂਰੀ ਪੂਰੀ ਵੰਡੀ ਜਾਊਗੀ, ਦੋ ਚੌਕੇ ਅੱਠ, ਜ਼ੀਰੋ, ਠੀਕ ਹੈ। ਤਾਂ ਇਸ ਕਰਕੇ ਕਹਿੰਦਾ ਜਿਸਤ ਸੰਖਿਆ ਦੋ ਹਮੇਸ਼ਾ ਜਿਸਤ ਸੰਖਿਆ ਦਾ ਗੁਣਨਖੰਡ ਹੁੰਦਾ ਹੈ। ਮੇਰਾ ਖਿਆਲ ਆ ਬੇਟਾ ਗੱਲ ਕਲੀਅਰ ਹੋਊਗੀ ਤੁਹਾਨੂੰ। ਹੁਣ ਬੇਟਾ ਆਪਾਂ ਇਹਦਾ ਅਭਿਆਸ ਸ਼ੁਰੂ ਕਰਨ ਲੱਗੇ ਹਾਂ। ਅਭਿਆਸ ਪਹਿਲਾ ਆ ਗਿਆ, ਧਿਆਨ ਦਿਓ। ਕਹਿੰਦਾ ਹੇਠਾਂ ਅਭਿਆਸ ਤਿੰਨ ਪੁਆਇੰਟ ਇੱਕ ਬੇਟਾ ਸ਼ੁਰੂ ਹੋ ਗਿਆ। ਕੀ ਕਹਿੰਦਾ ਪਿਆ? ਕਹਿੰਦਾ ਹੇਠਾਂ ਦਿੱਤੀਆਂ ਸੰਖਿਆਵਾਂ ਵਿੱਚੋਂ ਹਰੇਕ ਲਈ ਪਹਿਲੇ ਪੰਜ ਗੁਣਜ ਲਿਖੋ। ਤਾਂ ਪਹਿਲੇ ਪੰਜ ਗੁਣਜ ਬੇਟਾ ਮੈਂ ਤੁਹਾਨੂੰ ਦੱਸਿਆ ਸੀ ਪਹਾੜੇ ਤੇ ਆਉਂਦੇ ਆ, ਠੀਕ ਹੈ। ਇਹਦੇ ਪੰਜ ਦੇ ਪਹਿਲੇ ਪਹਿਲੇ ਪੰਜ ਗੁਣ, ਇੱਕ ਤਾਂ ਇੱਕ ਗੁਣਜ ਹੋ ਗਏ ਬੇਟਾ, ਇੱਕ ਤਾਂ ਪੰਜ ਹੀ ਹੋ ਗਿਆ, ਪੰਜ ਏਕਮ ਪੰਜ, ਫਿਰ ਪੰਜ ਦੂਣੀ ਦਸ, ਪੰਜ ਤੀਏ ਪੰਦਰਾਂ, ਪੰਜੂ ਚੌਕਾ ਵੀਹ, ਪੰਜੂ ਪੰਜਾ ਪੱਚੀ। ਇਹ ਪਹਿਲੇ ਪੰਜ ਗੁਣਜ ਹੋ ਗਏ ਪੰਜ ਦੇ, ਠੀਕ ਹੈ। ਨੌ ਦੇ ਪਹਿਲਾ ਗੁਣਜ ਨੌ, ਫਿਰ ਅਠਾਰਾਂ, ਫਿਰ ਸਤਾਈ, ਫਿਰ ਛੱਤੀ ਤੇ ਫਿਰ ਪੰਤਾਲੀ, ਠੀਕ ਹੈ। ਪਹਾੜਾ ਪੜ੍ਹ ਦੇਣਾ ਬਸ ਬੇਟਾ, ਸਿੰਪਲ ਜਿਹੀ ਗੱਲ ਹੈ। ਦਸ ਦਾ ਪਹਿਲਾ ਗੁਣਜ ਦਸ, ਫਿਰ ਵੀਹ, ਫਿਰ ਤੀਹ, ਫਿਰ ਚਾਲੀ ਤੇ ਦਸ ਪੰਜ ਪੰਜਾਹ। ਇਸੇ ਤਰ੍ਹਾਂ ਹੀ ਬੇਟਾ ਬਾਰਾਂ ਦੇ ਪਹਿਲੇ ਗੁਣ, ਪਹਿਲੇ ਪੰਜ ਗੁਣਜ ਬਾਰਾਂ, ਫਿਰ ਚੌਵੀ, ਫਿਰ ਛੱਤੀ, ਫਿਰ ਬਾਰ੍ਹਾਂ ਚੌਕ ਅੜਤਾਲੀ ਤੇ ਫਿਰ ਬਾਰ੍ਹਾਂ ਪੰਜ ਸੱਠ, ਠੀਕ ਹੈ ਬੇਟਾ। ਫਿਰ ਬੇਟਾ ਕਹਿੰਦਾ ਪਿਆ ਸੋਲਾਂ ਦੇ ਸੋਲਾਂ ਦਾ ਪਹਾੜਾ ਪੜ੍ਹ ਦੇਣਾ। ਸਭ ਤੋਂ ਪਹਿਲਾ ਗੁਣ ਜਿਹਦਾ ਆ ਗਿਆ ਸੋਲਾਂ, ਫਿਰ ਬੱਤੀ, ਫਿਰ ਸੋਲਾਂ ਤੇ ਅੜਤਾਲੀ, ਫਿਰ ਸੋਲਾਂ ਚੌਕੀ ਚੌਂਹਠ, ਫਿਰ ਸੋਲਾਂ ਪੰਜ ਅੱਸੀ, ਠੀਕ ਹੈ। ਇਸੇ ਤਰ੍ਹਾਂ ਸਤਾਰਾਂ ਦੇ ਪਹਿਲੇ ਪੰਜ ਗੁਣ, ਇਹ ਪਹਿਲਾ ਸਤਾਰਾਂ, ਫਿਰ ਆ ਜਾਊਗਾ ਬੇਟਾ ਚੌਂਤੀ, ਫਿਰ ਸਤਾਰੋ ਤੇ ਇਕਵੰਜਾ, ਫਿਰ ਸਤਾਰੋ ਚੌਕੀ ਅਠਾਹਠ, ਫਿਰ ਸਤਾਰੋ ਪੰਜ ਪਚਾਸੀ। ਠੀਕ ਹੈ ਬੇਟਾ, ਤਾਂ ਇਹ ਸੀਗਾ ਪਹਿਲਾ ਸਵਾਲ। ਹੁਣ ਬੇਟਾ ਅਸੀਂ ਆ ਗਏ ਇਹਦੇ ਦੋ ਨੰਬਰ ਸਵਾਲ ਦੇ ਉੱਤੇ। ਦੋ ਨੰਬਰ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਹੇਠਾਂ ਦਿੱਤੀਆਂ ਸੰਖਿਆਵਾਂ ਵਿੱਚੋਂ ਗੁਣਨਖੰਡ ਲੱਭੋ। ਤਾਂ ਪੰਜ ਦੇ ਗੁਣਨਖੰਡ ਬੇਟਾ, ਗੁਣਨਖੰਡ ਉਹ ਹੁੰਦੇ ਜਿਹੜੇ ਦਿੱਤੀ ਹੋਈ ਸੰਖਿਆ ਨੂੰ ਪੂਰਾ ਪੂਰਾ ਵੰਡਦੇ ਆ। ਪੰਜ ਦੇ ਗੁਣਨਖੰਡਾਂ ਦੇ ਵਿੱਚ ਇੱਕ ਤਾਂ ਆਹ ਇੱਕ ਇਹਦਾ ਪੰਜ ਦਾ ਗੁਣਨਖੰਡ ਆ, ਦੋ ਤੇ ਪੰਜ ਪੂਰਾ ਪੂਰਾ ਨਹੀਂ ਵੰਡਿਆ ਜਾਂਦਾ, ਇਹ ਨਹੀਂ ਹੋਊ। ਤਿੰਨ ਤੇ ਵੀ ਨਹੀਂ ਵੰਡਿਆ ਜਾਂਦਾ, ਠੀਕ ਹੈ, ਚਾਰ ਤੇ ਵੀ ਨਹੀਂ ਵੰਡਿਆ ਜਾਂਦਾ ਪੰਜ ਪੂਰਾ ਪੂਰਾ, ਇਸ ਕਰਕੇ ਪੰਜ ਤੇ ਪੰਜ ਪੂਰਾ ਪੂਰਾ ਵੰਡਿਆ ਜਾਂਦਾ, ਇਸ ਕਰਕੇ ਪੰਜ ਵੀ ਇਹਦਾ ਗੁਣਨਖੰਡ ਆ। ਇੱਕ ਤੇ ਪੰਜ ਪੰਜ ਦੇ ਗੁਣਨਖੰਡ ਆ। ਠੀਕ ਹੈ, ਅੱਗੇ ਆ ਗਿਆ ਬੇਟਾ ਬੀ ਪਾਰਟ, ਅੱਠ ਦੇ ਗੁਣਨਖੰਡ। ਅੱਠ ਬੇਟਾ ਇੱਕ ਤੇ ਵੀ ਵੰਡਿਆ ਜਾਂਦਾ ਹੈ ਨਾ, ਇਹ ਇਹਦਾ ਗੁਣਨਖੰਡ ਆ ਗਿਆ। ਦੋ ਤੇ ਵੀ ਪੂਰਾ ਪੂਰਾ, ਦੋ ਚੌਕੇ ਅੱਠ ਹੁੰਦਾ, ਤਿੰਨ ਤੇ ਅੱਠ ਨਹੀਂ ਵੰਡਿਆ ਜਾਂਦਾ, ਇਹ ਨਹੀਂ ਹੋਊਗਾ, ਚਾਰ ਦੂਣੀ ਅੱਠ। ਠੀਕ ਹੈ ਬੇਟਾ, ਫਿਰ ਪੰਜ ਪੰਜ ਦੇ ਉੱਤੇ ਅੱਠ ਨਹੀਂ ਵੰਡਿਆ ਜਾਂਦਾ, ਛੇ ਤੇ ਨਹੀਂ ਵੰਡਿਆ ਜਾਂਦਾ, ਸੱਤ ਤੇ ਵੀ ਨਹੀਂ ਵੰਡਿਆ ਜਾਂਦਾ, ਅੱਠ ਤੇ ਪੂਰਾ ਪੂਰਾ ਵੰਡਿਆ ਜਾਂਦਾ। ਅੱਠ ਦੇ ਗੁਣਨਖੰਡ ਕੀ ਹੋ ਗਏ? ਇੱਕ, ਦੋ, ਚਾਰ ਤੇ ਅੱਠ। ਫਿਰ ਆ ਗਿਆ ਬੇਟਾ ਚੌਦਾਂ। ਠੀਕ ਹੈ, ਤਾਂ ਬੇਟਾ ਜੇ ਇਹ ਕਨਸੈਪਟ ਸਮਝ ਲਿਆ, ਸੋ ਕੰਮ ਸੌਖਾ ਹੀ ਆ, ਤੁਹਾਨੂੰ ਗੁਣਨਖੰਡਾਂ ਦਾ ਪਤਾ ਲੱਗ ਜੂਗਾ। ਚੌਦਾਂ ਦਾ ਬੇਟਾ ਇੱਕ ਤੇ ਵੰਡਿਆ ਜਾਂਦਾ, ਦੋ ਸੱਤ ਚੌਦਾਂ ਹੁੰਦੇ ਆ, ਤਿੰਨ ਤੇ ਨਹੀਂ ਵੰਡਿਆ ਜਾਂਦਾ, ਚਾਰ ਤੇ ਵੀ ਨਹੀਂ ਵੰਡਿਆ ਜਾਂਦਾ ਚੌਦਾਂ, ਛੇ ਤੇ ਵੀ ਨਹੀਂ, ਸੱਤ ਦੂਣੀ ਚੌਦਾਂ ਹੁੰਦੇ ਆ। ਠੀਕ ਆ, ਅੱਠ ਤੇ ਵੀ ਨਹੀਂ ਵੰਡਿਆ ਜਾਂਦਾ, ਨੌ ਤੇ ਵੀ ਨਹੀਂ ਵੰਡਿਆ, ਦਸ ਤੇ, ਗਿਆਰਾਂ, ਬਾਰਾਂ, ਤੇਰਾਂ ਤੇ ਨਹੀਂ ਵੰਡਿਆ ਜਾਂਦਾ, ਚੌਦਾਂ ਦੇ ਉੱਤੇ ਵੀ ਵੰਡਿਆ ਜਾਂਦਾ। ਚੌਦਾਂ ਦੇ ਗੁਣਨਖੰਡ ਕੀ ਹੋ ਗਏ? ਇੱਕ, ਦੋ, ਸੱਤ ਤੇ ਚੌਦਾਂ। ਠੀਕ ਆ, ਅੱਗੇ ਆ ਗਿਆ ਬਾਰਾਂ। ਬਾਰਾਂ ਦੇ ਗੁਣਨਖੰਡ ਆ ਜਿਹੜੇ ਬੇਟਾ, ਬਾਰਾਂ ਇੱਕ ਤੇ ਵੰਡਿਆ ਜਾਂਦਾ, ਦੋ ਤੇ ਵੀ ਵੰਡਿਆ ਜਾਂਦਾ, ਤਿੰਨ ਤੇ ਵੀ ਵੰਡਿਆ ਜਾਂਦਾ, ਚਾਰ ਤੇ ਵੀ ਵੰਡਿਆ ਜਾਂਦਾ, ਪੰਜ ਤੇ ਨਹੀਂ, ਛੇ ਦੂਣੀ ਬਾਰਾਂ। ਠੀਕ ਹੈ, ਸੱਤ ਤੇ ਨਹੀਂ, ਅੱਠ ਤੇ ਨਹੀਂ, ਨੌ, ਦਸ, ਗਿਆਰਾਂ ਤੇ ਨਹੀਂ, ਬਾਰਾਂ ਤੇ ਵੀ ਵੰਡਿਆ ਜਾਂਦਾ। ਇਹ ਬਾਰਾਂ ਦੇ ਗੁਣਨਖੰਡ ਹੋ ਗਏ। ਠੀਕ ਹੈ ਬੇਟਾ, ਅੱਗੇ ਆ ਗਿਆ ਈ ਸਵਾਲ ਪੱਚੀ, ਇੱਕ ਤੇ ਵੰਡਿਆ ਜਾਂਦਾ ਪੂਰਾ ਪੂਰਾ ਪੱਚੀ, ਠੀਕ ਹੈ, ਦੋ ਤੇ ਨਹੀਂ ਵੰਡਿਆ ਜਾਂਦਾ, ਤਿੰਨ ਤੇ ਨਹੀਂ ਵੰਡਿਆ ਜਾਂਦਾ, ਚਾਰ ਤੇ ਨਹੀਂ, ਪੰਜ ਤੇ, ਪੰਜੂ ਪੰਜ ਆ ਪੱਚੀ ਹੁੰਦੇ, ਦਸ ਤੇ ਨਹੀਂ ਵੰਡਿਆ ਜਾਂਦਾ, ਪੰਦਰਾਂ ਤੇ ਨਹੀਂ, ਵੀਹ ਤੇ ਨਹੀਂ ਵੰਡਿਆ ਜਾਂਦਾ ਤੇ ਪੱਚੀ ਤੇ ਪੂਰਾ ਪੂਰਾ ਵੰਡਿਆ ਜਾਂਦਾ। ਠੀਕ ਹੈ, ਉਦੋਂ ਅਗਲੇ ਤਾਂ ਆਉਣੇ ਹੀ ਨਹੀਂ ਗਏ ਉਹਦੇ ਗੁਣਨਖੰਡਾਂ ਦੇ ਵਿੱਚ, ਪੱਚੀ ਤੋਂ ਅੱਗੇ ਨਹੀਂ ਜਾਣਾ ਆਪਾਂ। ਠੀਕ ਹੈ, ਵੱਡੇ ਤੋਂ ਤੇ ਇਹਦੇ ਵਿੱਚ ਪੱਚੀ ਦੇ ਗੁਣਨਖੰਡ ਇੱਕ, ਪੰਜ ਤੇ ਪੱਚੀ। ਠੀਕ ਹੈ ਬੇਟਾ, ਇਹ ਇਹਦੇ ਗੁਣਨਖੰਡ ਹੋ ਗਏ। ਤਾਂ ਉਹਦੇ ਤੋਂ ਬਾਅਦ ਚ ਆ ਗਿਆ ਬੇਟਾ ਛੱਤੀ। ਛੱਤੀ ਹੈ ਜਿਹੜਾ ਇੱਕ ਤੇ ਵੀ ਵੰਡਿਆ ਜਾਂਦਾ, ਦੋ ਤੇ ਵੀ ਵੰਡਿਆ ਜਾਂਦਾ, ਤਿੰਨ ਤੇ ਵੀ ਵੰਡਿਆ ਜਾਂਦਾ, ਤਿੰਨ ਤੇ ਬਾਰਾਂ ਤੇ ਆ ਛੱਤੀ ਹੁੰਦੇ, ਦੋ ਤੇ ਅਠਾਰਾਂ ਦੂਣਾ, ਚਾਰ ਤੇ ਵੀ ਵੰਡਿਆ ਜਾਂਦਾ, ਚਾਰ ਨਾਇਆ ਛੱਤੀ ਹੁੰਦੇ ਆ, ਪੰਜ ਤੇ ਨਹੀਂ ਵੰਡਿਆ ਜਾਂਦਾ, ਛੇ ਕਮ ਛੇ ਕਮ ਛੱਤੀ ਹੁੰਦੇ ਆ, ਸੱਤ ਤੇ ਨਹੀਂ ਵੰਡਿਆ ਜਾਂਦਾ, ਬਾਰਾਂ ਤੇ ਆ ਛੱਤੀ ਹੁੰਦੇ ਆ। ਠੀਕ ਹੈ, ਅਠਾਰਾਂ ਦੂਣਾ ਛੱਤੀ ਹੁੰਦੇ ਆ ਤੇ ਅੱਗੇ ਵੀਹ, ਚੌਵੀ, ਤੀਹ ਤੇ ਨਹੀਂ, ਛੱਤੀ ਤੇ ਵੰਡਿਆ ਜਾਂਦਾ। ਇਸ ਕਰਕੇ ਛੱਤੀ ਦੇ ਗੁਣਨਖੰਡ ਇੱਕ, ਦੋ, ਤਿੰਨ, ਚਾਰ, ਛੇ, ਬਾਰਾਂ, ਅਠਾਰਾਂ ਤੇ ਛੱਤੀ ਹੋ ਗਏ। ਸੋ ਇਹ ਸੀਗਾ ਬੇਟਾ ਇਹਦਾ ਜਿਹੜਾ ਸਵਾਲ ਨੰਬਰ ਦੋ, ਇੱਕ ਤੇ ਦੋ। ਤੇ ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।